ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਸਿੰਘਾਂ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ ਵਿਖੇ ਜੋ ਦੁਕਾਨ ਹੈ ਟੇਲਰ ਮੋਹਨ ਸਿੰਘ ਜੀਆਂ ਦੀ, ਸੋ ਉਹਨਾਂ ਦੀ ਦੁਕਾਨ ਤੇ ਆਪਾਂ ਪਹੁੰਚੇ ਹਾਂ। ਸੋ ਲੰਮੇ ਸਮੇਂ ਤੋਂ ਅਸੀਂ ਇਹਨਾਂ ਕੋਲੇ ਆ ਰਹੇ ਹਾਂ, ਲਗਭਗ 10 ਸਾਲ ਤੋਂ ਪੁਰਾਣੇ ਇਹਨਾਂ ਦੇ ਅਸੀਂ ਕਸਟਮਰ ਹਾਂ। ਸੋ ਆਉਣਾ ਜਾਣਾ ਸਾਡਾ ਇਹਨਾਂ ਦੀ ਦੁਕਾਨ ਤੇ। ਸੋ ਇਹ ਜਿਹੜੇ ਸ਼ਸਤਰ ਰੱਖਦੇ ਨੇ, ਮਹਾਰਾਜ ਦੇ ਬਸਤਰ ਰੱਖਦੇ ਨੇ, ਸਿੱਖੀ ਰਿਲੇਟਡ ਜਿੰਨਾ ਵੀ ਸਿੱਖੀ ਸਾਜੋ ਸਮਾਨ ਹੁੰਦਾ, ਉਹ ਬਹੁਤ ਸ਼ਾਨਦਾਰ ਤੇ ਸੋਹਣਾ ਚੰਗੀ ਕੁਆਲਿਟੀ ਦਾ ਹੁੰਦਾ ਆ। ਸੋ ਜਿੱਦਾਂ ਆਪਾਂ ਦਰਸ਼ਨ ਕਰਦੇ ਹਾਂ, ਸ਼ਸਤਰ ਸ਼੍ਰੀ ਸਾਹਿਬ ਆ, ਸੋ ਬਹੁਤ ਸੋਹਣੇ ਚੰਗੀ ਕੁਆਲਿਟੀ ਦਾ ਤਿੱਗ ਆ ਇਹਨਾਂ ਕੋਲੇ। ਸੋ ਐਦਾਂ ਬਹੁਤ ਵੰਨਗੀਆਂ ਦੇ ਸ਼ਸਤਰ ਨੇ।
ਤੇ ਭਾਈ ਸਾਹਿਬ ਜੀ, ਕਿਵੇਂ ਦਾ ਲੱਗਿਆ ਤੁਹਾਨੂੰ ਇਹ?
ਇੱਦਾਂ ਜੀ ਕਈ ਪੰਜਾਬ ਦੇ ਵਿੱਚ ਜਿਹੜੀਆਂ ਫੈਕਟਰੀਆਂ ਕਾਰਖਾਨੇ ਨੇ ਤੇ ਅਲੱਗ-ਅਲੱਗ ਲਹਿਦਾ-ਲਹਿਦਾ ਕਾਰਖਾਨਿਆਂ ਤੋਂ ਇਹਨਾਂ ਕੋਲੇ ਜਿਹੜਾ ਇਹ ਸ਼ਸਤਰ ਪਹੁੰਚਦਾ ਆ।
ਹਾਂਜੀ।
ਸੋ ਹਰੇਕ ਡਿਜ਼ਾਈਨ ਦੇ ਵਿੱਚ ਹੁੰਦਾ ਆ।
ਹਾਂਜੀ ਹਾਂਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਬਸਤਰ ਕੰਪਲੀਟ ਹੁੰਦਾ ਸਮਾਨ ਇਹਨਾਂ ਕੋਲ। ਤੇ ਅਸੀਂ ਤਕਰੀਬਨ ਕੋਈ ਸਮਾਗਮ ਹੁੰਦਾ ਆ ਸਾਡੇ ਜਾਂ ਨਿਸ਼ਾਨ ਸਾਹਿਬਾਂ ਦੀ ਇਹਨਾਂ ਦੀ ਇੱਕ ਬਹੁਤ ਵੱਡੀ ਹੋਰ ਸੇਵਾ ਆ। ਸੋ ਉਹ ਜਿਹੜੀ ਜਿੱਦਾਂ ਕਿਤੇ ਵੀ ਜ਼ਰੂਰਤ ਹੁੰਦੀ ਆ ਕਿਸੇ ਨੂੰ ਨਿਸ਼ਕਾਮ ਸੇਵਾ ਦੇ ਵਿੱਚ ਨਿਸ਼ਾਨ ਸਾਹਿਬ ਜੀ ਦੀ ਬਸਤਰਾਂ ਦੀ, ਸੋ ਇਹ ਬਸਤਰਾਂ ਦੀ ਸੇਵਾ ਵੀ ਕਰਦੇ ਨੇ ਨਿਸ਼ਾਨ ਸਾਹਿਬਾਂ ਦੀ। ਸੋ ਅਸੀਂ ਕਾਫੀ ਵਾਰ ਇਹਨਾਂ ਤੋਂ ਨਿਸ਼ਾਨ ਸਾਹਿਬਾਂ ਦੇ ਬਸਤਰ ਲੈ ਕੇ ਗਏ ਹਾਂ, ਬਣਵਾ ਕੇ ਲੈ ਕੇ ਗਏ ਹਾਂ, ਜਿਹੜੀ ਕਿ ਨਿਸ਼ਕਾਮ ਸੇਵਾ ਹੀ ਕਰ ਦਿੰਦੇ ਆ, ਉਹ ਫ੍ਰੀ ਸੇਵਾ, ਉਹਦੀ ਕੋਈ ਸੇਵਾ ਨਹੀਂ ਲੈਂਦੇ।
ਤੇ ਕਈ ਗੁਰੂ ਘਰਾਂ ਦੇ ਵਿੱਚ ਜਿਵੇਂ ਸੁਖਾਸਨ ਦੇ ਵਸਤਰ ਚਾਹੀਦੇ, ਉਹ ਵੀ ਇਹ ਨਿਸ਼ਕਾਮ ਸੇਵਾ ਕਰਦੇ?
ਹਾਂਜੀ, ਕਰਦੇ ਆ ਜੀ। ਇੱਥੇ ਜਿੱਦਾਂ ਸੋਹਾਣਾ ਸਾਹਿਬ ਦਰਬਾਰ ਦੇ ਅੰਦਰ ਵੀ ਇਹਨਾਂ ਵੱਲੋਂ ਜਿਹੜੀ ਆ ਨਿਸ਼ਕਾਮ ਸੇਵਾ ਕੀਤੀ ਜਾਂਦੀ ਆ, ਸੋ ਟੇਲਰ ਮੋਹਨ ਜੀਆਂ ਵੱਲੋਂ। ਤੇ ਹਾਂਜੀ, ਬਹੁਤ ਗੁਰੂ ਘਰਾਂ 'ਚ ਜੀ, ਹਾਂਜੀ, ਲੋੜ ਹੁੰਦੀ ਹੈ ਜੀ ਜਿੱਥੇ ਹਾਂਜੀ, ਸੁੱਖ ਆਸਣ ਦੇ ਬਸਤਰ ਹੁੰਦੇ ਜੀ ਕੰਪਲੀਟ ਸੱਚਖੰਡ ਦੇ, ਉਹ ਵੀ ਇੱਥੋਂ ਸੇਵਾ ਦੇ ਵਿੱਚ ਦਿੰਦੇ ਨੇ।
ਹਾਂਜੀ ਹਾਂਜੀ। ਹੋਰ ਵੀ ਕਈ ਗੁਰੂ ਘਰਾਂ 'ਚ ਜਿੱਥੇ ਮਤਲਬ ਲੋੜ ਹੁੰਦੀ ਹੈ ਸੁਖਾਸਨ ਦੇ ਵਸਤਰ ਤੇ ਨਿਸ਼ਾਨ ਸਾਹਿਬ ਦੇ। ਤੇ ਬਾਬੂ ਜੀ, ਇਹ ਜਿਵੇਂ ਸ਼ਸਤਰ ਹੈ, ਇਹਨੂੰ ਕੀ ਕਿਹਾ ਜਾਂਦਾ ਹੈ?
ਸੋ ਇਹ ਜੀ ਸ਼ਸਤਰ ਪੇਚ ਕਵਚ ਹੈ ਜੀ ਇਹਦਾ ਨਾਮ ਆ।
ਹਾਂਜੀ।
ਜਿਸ ਤਰ੍ਹਾਂ ਜੰਗਾਂ ਯੁੱਧਾਂ ਦੇ ਵਿੱਚ ਕਮਰ ਕਸੇ ਦੇ ਸ਼ਸਤਰ ਸੀਗੇ, ਇਹ ਕਮਰ ਕਸੇ ਦੇ ਵਿੱਚ ਸਜਾਏ ਜਾਂਦੇ ਹੁੰਦੇ ਸੀਗੇ। ਆਪਾਂ ਅੰਦਰ ਤੋਂ ਇਹਦੇ ਦਰਸ਼ਨ ਵੀ ਕਰਦੇ ਹਾਂ, ਨਾਲੇ ਆਪਾਂ ਕਰਾਉਂਦੇ ਹਾਂ ਸੰਗਤ ਨੂੰ ਵੀ। ਸੋ ਇਹ ਜਿਹੜੇ ਸਰਬਲੋਹ ਤੇ ਅਲੱਗ-ਅਲੱਗ ਮੈਟਲ ਦੇ ਸ਼ਸਤਰ ਹੁੰਦੇ ਆ, ਜਿਸ ਤਰ੍ਹਾਂ ਸਟੀਲ ਹੁੰਦਾ ਆ ਤੇ ਆਪਣਾ ਮੈਗਨੇਟ ਸਟੀਲ ਹੁੰਦਾ ਆ, ਸਪਰਿੰਗ ਸਟੀਲ ਹੁੰਦਾ ਆ, ਤੇ ਲਹਿਦਾ ਲਹਿਦਾ ਮੈਟਲ ਹੁੰਦੇ, ਮੈਟਲ ਦੇ ਵਿੱਚ ਸਰਬਲੋਹ ਹੁੰਦਾ ਆ।
ਹਾਂਜੀ।
ਸੋ ਕਮਾਨੀ ਹੁੰਦੀ ਆ, ਪਟੇ ਦੇ ਹੁੰਦੇ ਆ, ਆਪਣੇ ਫਲਾਦੀ ਸ਼ਸਤਰ ਲੋਹਾ ਹੁੰਦਾ, ਸਕੇਲਾ ਹੁੰਦਾ ਆ। ਸੋ ਉਸੇ ਤਰ੍ਹਾਂ ਇਹਦੇ ਲਹਿਦਾ ਲਹਿਦਾ ਸ਼ਸਤਰ ਜਿਹੜੇ ਨੇ, ਇਹ ਗੁਰੂ ਮਹਾਰਾਜ ਜੀ ਦੀ ਇੱਕ ਕਹਿ ਲਓ ਵੀ ਸਾਨੂੰ ਸਿੱਖ ਸਮਾਜ ਦੇ ਸਿੱਖ ਧਰਮ ਦੇ ਮੁਤਾਬਕ ਬੜੀ ਵੱਡੀ ਮਹੱਤਤਾ ਇਹਨਾਂ ਦੀ।
ਗੁਰੂ ਦੇ ਸ਼ਬਦਾਂ ਦੇ ਮੁਤਾਬਕ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਔਰ ਤੀਰ, ਸੈਫ ਸਰੋਹੀ ਸੈਥੀ ਯੇ ਹਮਾਰੇ ਪੀਰ। ਸੋ ਮਹਾਰਾਜ ਜੀਆਂ ਨੇ ਇਹਨਾਂ ਨੂੰ ਨਮਸਕਾਰ ਕੀਤੀ ਹੈ। ਤੇ ਅੱਜ ਵੀ ਆਪਾਂ ਦੇਖਦੇ ਹਾਂ ਪੰਜਾਂ ਤਖਤਾਂ ਤੇ ਸਿੱਖਾਂ ਦੇ ਜਿਹੜੇ ਪੰਜ ਤਖਤ ਨੇ, ਪੰਜਾਂ ਤਖਤਾਂ ਦੇ ਉੱਪਰ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਸੋ ਨਾਲ ਹੀ ਸ਼ਸਤਰਾਂ ਦਾ ਵੀ ਪ੍ਰਕਾਸ਼ ਕੀਤਾ ਹੋਇਆ ਹੈ।
ਹਾਂਜੀ।
ਸੋ ਆਮ ਵੀ ਸਾਡੇ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਸਨਮੁਖ ਸ਼ਸਤਰ ਪ੍ਰਕਾਸ਼ ਕੀਤੇ ਜਾਂਦੇ ਹਨ।
ਹਾਂਜੀ।
ਸੋ ਇਹ ਗੁਰੂ ਵੱਲੋਂ ਬਖਸ਼ੇ ਹੋਏ ਗਹਿਣੇ ਆ। ਸੋ ਬਹੁਤ ਵਧੀਆ ਤੇ ਸੋਹਣੇ ਕੁਆਲਿਟੀ ਦੇ ਸ਼ਸਤਰ ਆ। ਹਰ ਇੱਕ ਸਿੱਖ ਨੂੰ ਅੰਮ੍ਰਿਤ ਛਕਿਆ ਹੈ ਚਾਹੇ ਨਹੀਂ ਛਕਿਆ, ਬੇਸ਼ੱਕ ਸਹਿਜਧਾਰੀ ਸਿੱਖ ਹੋਵੇ, ਪਰ ਹਰ ਇੱਕ ਸਿੱਖ ਦੇ ਘਰ ਦੇ ਵਿੱਚ ਸ਼ਸਤਰ ਹੋਣਾ ਲਾਜ਼ਮੀ ਜ਼ਰੂਰੀ ਹੈ।
ਸ਼ਸਤਰ। ਜ਼ਰੂਰ।
ਸੋ ਇਹ ਗੁਰੂ ਦਾ ਹੁਕਮ ਹੈ। ਸੋ ਜਿਵੇਂ ਇਹ ਸ਼ਸਤਰ ਆ, ਇਹ ਛੋਟਾ ਸ਼੍ਰੀ ਸਾਹਿਬ ਹੈ। ਸੋ ਬਹੁਤ ਸੋਹਣਾ ਇਹਦਾ ਜਿਹੜਾ ਸ਼ੇਰ ਦਾ ਜਿਹੜਾ ਇਹਦਾ ਮੂੰਹ ਬਣਿਆ ਹੋਇਆ, ਸੋ ਫਰਲਾ ਕਹਿੰਦੇ ਆਪਾਂ ਇਹਨੂੰ। ਇਹ ਫਰਲਾ ਹੁੰਦਾ ਜੀ, ਇਹ ਹੁੰਦੀ ਹੈ ਜੀ ਤਾੜੀ। ਸੋ ਇਹ ਡਿਫੈਂਸ ਵਾਸਤੇ ਹੁੰਦੀ ਆ, ਆਪਣੇ ਹੱਥ ਨੂੰ ਵਾਰ ਜਦੋਂ ਹੁੰਦਾ ਹੈ ਕਿਤੇ ਤਾਂ ਉਹਨੂੰ ਰੋਕਦੀ ਹੈ ਇਹ। ਸੋ ਇਹਦਾ ਵੀ ਇੱਕ ਮਹਾਨਤਾ ਹੈ, ਮਹੱਤਤਾ ਇਹਦੀ। ਸੋ ਜਿਹੜਾ ਪਿੱਤਲ ਦਾ ਪੂਰਾ ਪ੍ਰੋਪਰ ਇਹਦਾ ਹੈਂਡਲ ਆ ਤੇ ਲੱਕੜੀ ਦੇ ਵਿੱਚ ਇਹਦਾ ਮਿਆਨ ਬਣਿਆ, ਤੇ ਜਿਹੜਾ ਇਹਦਾ ਬਲੇਡ ਆ ਜੀ, ਇਹ ਸਪਰਿੰਗ ਸਟੀਲ ਲੋਹੇ ਦਾ ਬਲੇਡ ਹੈ। ਸੋ ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ ਸ਼ਸਤਰ ਹੁੰਦਾ ਇਹ, ਲੋਹਾ ਹੁੰਦਾ। ਸੋ ਇਹਦੀ ਆਵਾਜ਼ ਵੀ ਚੈੱਕ ਕਰਾਉਂਦੇ ਆ ਤੁਹਾਨੂੰ। ਸੋ ਇਹ ਕਹਿ ਲਓ ਕਿ ਟਨ ਕਰਦਾ ਆ, ਇਹਦੀ ਟਨ ਦੀ ਆਵਾਜ਼ ਆਉਂਦੀ ਆ। ਸੋ ਇਹ ਲੋਹਾ ਬੋਲਦਾ ਆ। ਸੋ ਬਹੁਤ ਸ਼ਾਨਦਾਰ ਤੇ ਸੋਹਣੇ ਸ਼ਸਤਰ ਹੁੰਦੇ ਆ। ਸੋ ਇੱਥੋਂ ਤੁਸੀਂ ਬੜੇ ਵਾਜਬ ਰੇਟ ਤੇ ਜਿਹੜਾ ਗੁਰਸਿੱਖੀ ਰਿਲੇਟਡ ਸਮਾਨ ਆ, ਸੋ ਟੇਲਰ ਮੋਹਨ ਜੀ ਦੀ ਦੁਕਾਨ ਤੋਂ ਖਰੀਦ ਸਕਦੇ ਹੋ। ਸੋ ਗੁਰਦੁਆਰਾ ਸਿੰਘਾਂ ਸ਼ਹੀਦਾਂ ਸੋਹਾਣਾ ਸਾਹਿਬ ਆਉਣ ਵਾਲੀ ਸੰਗਤ ਸੋ ਇਸ ਦੁਕਾਨ ਤੇ ਜ਼ਰੂਰ ਆਵੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਾਸਤੇ ਸੋਹਣੇ ਸੁੰਦਰ ਰੁਮਾਲਾ ਸਾਹਿਬ, ਪੋਸ਼ਾਕੇ ਤੇ ਸੱਚਖੰਡ ਦੇ ਵਸਤਰ ਵੀ ਇਹਨਾਂ ਕੋਲ ਤਿਆਰ ਹੁੰਦੇ ਆ। ਆਰਡਰ ਦੇ ਕੇ ਆਪਾਂ ਆਪਣੇ ਮੁਤਾਬਕ ਤਿਆਰ ਵੀ ਕਰਵਾ ਸਕਦੇ ਆ। ਸੋ ਇਹ ਕਰੱਦ ਹੁੰਦੀ ਹੈ ਜੀ, ਵੈਸੇ ਕਰਦ ਹੁੰਦੀ ਆਮ ਤੌਰ ਤੇ, ਇਹਨੂੰ ਕਰੱਦ ਬੋਲਦੇ ਆ। ਸੋ ਇਹ ਸ਼ਸਤਰ ਨਾਮ ਮਾਲਾ ਦੇ ਵਿੱਚ ਇਹਨਾਂ ਸ਼ਸਤਰਾਂ ਦੇ ਜ਼ਿਕਰ ਆਉਂਦੇ ਆ। ਸੋ ਇਹਨਾਂ ਦੀ ਨੁਹਾਰ ਵੀ ਦੱਸੀ ਜਾਂਦੀ ਹੈ। ਸੋ ਆਪਾਂ ਜਿੱਦਾਂ ਕਿਰਤ ਕਰ ਰਹੇ ਨੇ ਸਾਡੇ ਸੋਹਾਣਾ ਸਾਹਿਬ ਵਿਖੇ ਭਾਈ ਮੋਹਨ ਸਿੰਘ ਜੀ।
ਭਾਈ ਮੋਹਨ ਸਿੰਘ।
ਸੋ ਪੂਰਾ ਪਰਿਵਾਰ ਹੈ, ਇਹਨਾਂ ਦੀਆਂ ਬੱਚੀਆਂ ਵੀ, ਸੋ ਇਹਨਾਂ ਦੇ ਪੂਰਾ ਪਰਿਵਾਰ ਹੈ, ਬੜੀ ਮਿਹਨਤ ਕਰਦੇ ਆ ਤੇ ਆਏ ਹੋਏ ਕਸਟਮਰਾਂ ਨੂੰ ਇੱਕ ਗ੍ਰਾਹਕ ਦੀ ਤਰ੍ਹਾਂ ਹੀ ਨਹੀਂ ਡੀਲ ਕਰਦੇ। ਸੋ ਸੰਗਤ ਦੇ ਰੂਪ ਦੇ ਵਿੱਚ ਬੜੇ ਪਿਆਰ ਤੇ ਸਤਿਕਾਰ, ਸ਼ਰਧਾ ਭਾਵਨਾ ਦੇ ਨਾਲ ਸੰਗਤ ਦੇ ਨਾਲ ਜਿਹੜਾ ਬਚਨ ਬਿਲਾਸ ਕਰਦੇ ਆ ਤੇ ਸ਼ਸਤਰਾਂ ਦੀ ਜਿਹੜੀ ਸੇਲ ਪਰਚੇਜ ਤੇ ਕੰਪਲੀਟ ਸਮਾਨ ਦੀ ਸੇਲ ਪਰਚੇਜ ਜਿਹੜੀ ਇਹ ਕਰਦੇ ਆ। ਸੋ ਇਹਨਾਂ ਦੀ ਡੀਲਿੰਗ ਜਿਹੜੀ ਉਹ ਬੜੀ ਸੋਹਣੀ ਆ।
ਤੇ ਭਾਜੀ, ਅੱਗੇ ਵੀ ਹੋਰ ਜਿਹੜੀ ਸੰਗਤ ਤੁਹਾਡੇ ਰਿਲੇਸ਼ਨ ਦੇ ਵਿੱਚ ਹੈ, ਸਾਰਿਆਂ ਨੂੰ ਕਹਿਣਾ ਆਪਾਂ ਨੇ ਵੀ ਭਾਈ ਕੋਈ ਵੀ ਸ਼ਸਤਰ, ਰੁਮਾਲਾ, ਕਿਰਪਾਨ ਸ੍ਰੀ ਸਾਹਿਬ ਲੈਣੀ ਹੋਵੇ ਤੇ ਆਪਾਂ ਨੇ ਹਮੇਸ਼ਾ ਹੀ ਭਾਈ ਮੋਹਨ ਸਿੰਘ ਦਾ ਦੱਸਣਾ ਵੀ ਉੱਥੇ ਜਾ ਕੇ ਲੈਣਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।